ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ, ਫੇਸਬੁੱਕ ਪੇਜ ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫਰੀ ਕੀਤੀ ਜਾਊਗੀ। ਅੱਜ ਲਿਆਏ ਆ ਜੀ ਤਿੰਨ tractor. ਪਹਿਲਾ ਆ 3600 ਫੋਰਡ, ਮਾਡਲ ਹੈਗਾ ਇਹ 1995। ਇੰਜਣ, ਗੇਅਰ, ਲਿਫਟ ਦਾ ਪੂਰਾ ਕੰਮ ਹੋਇਆ ਆ, ਬਹੁਤ ਵਧੀਆ ਆ। ਹਰਿਆਣਾ ਦਾ ਨੰਬਰ ਆ, ਪਰ ਪੰਜਾਬ 'ਚ ਟਰਾਂਸਫਰ ਹੋਇਆ ਆ। ਡਿਮਾਂਡ ਇਹਦੀ ਹੈਗੀ ਆ 1,22,000 ਰੁਪਈਆ। ਏਰੀਆ ਹੈਗਾ ਇਹਦਾ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਤੇ ਦੂਜਾ tractor ਆ ਮਹਿੰਦਰਾ 275 DI, ਇਹ ਵੀ ਵਿਕਾਊ ਆ। ਮਾਡਲ ਹੈਗਾ ਇਹ 1992, ਪੰਜਾਬ ਦਾ ਨੰਬਰ ਆ। ਟਾਇਰ ਹੈਗੇ ਇਹਦੇ 45%, ਰੰਗ ਇੰਜਣ ਬਿਲਕੁਲ ਓਕੇ ਆ। ਇਹਦੀ ਡਿਮਾਂਡ ਆ 1,40,000 ਰੁਪਏ। ਤੇ ਦੋਸਤੋ, ਤੀਜਾ tractor ਆ swaraj 735, ਮਾਡਲ ਹੈਗਾ ਇਹ 2000, ਇਹ ਵੀ ਪੰਜਾਬ ਦਾ ਨੰਬਰ ਆ। ਟਾਇਰ ਇਹਦੇ 80% ਆ। ਇੰਜਣ, ਗੇਅਰ, ਰੰਗ ਸਭ ਓਰੀਜਨਲ ਆ, ਸ਼ੋਰੂਮ ਕੰਡੀਸ਼ਨ ਆ। ਡਿਮਾਂਡ ਇਹਦੀ ਹੈਗੀ ਆ ਸਿਰਫ 2,25,000 ਰੁਪਏ। ਏਰੀਆ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਤੇ ਇਹਨਾਂ ਤਿੰਨਾਂ ਟਰੈਕਟਰਾਂ ਦੀ ਵਧੇਰੇ ਜਾਣਕਾਰੀ ਲਈ ਕਾਲ ਕਰੋ 84277 25955, 84277 25955।